ਤੁਸੀਂ ਦੇਖ ਰਹੇ ਹੋ ਯੂਥ ਜਾਗਰਣ ਨਿਊਜ਼ ਟੀਵੀ ਅਤੇ ਮੈਂ ਤੁਹਾਡੀ ਆਪਣੀ ਏਕਨੂਰ ਕੌਰ ਵਿਰਕ। ਅੱਜ ਅਸੀਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਉਹਨਾਂ ਇੱਕਾ ਦੁੱਕਾ ਵਿਧਾਇਕਾਂ ਦੀ, ਜਿਨ੍ਹਾਂ ਨੂੰ ਕਿਸੇ ਵੇਲੇ ਬਦਲਾਅ ਦੇ ਚੱਕਰ ਵਿੱਚ ਫਸੇ ਸਾਡੇ ਵੋਟਰਾਂ ਨੇ ਬਿਨਾਂ ਯੋਗਤਾ ਵੇਖਿਆਂ ਸਿਰਫ ਤੇ ਸਿਰਫ ਭਗਵੰਤ ਸਿੰਘ ਮਾਨ ਦੇ ਚਿਹਰੇ ਨੂੰ ਵੇਖਦਿਆਂ ਜਿਤਾ ਕੇ ਵਿਧਾਨ ਸਭਾ ਭੇਜਿਆ ਅਤੇ ਜਿੱਤ ਤੋਂ ਬਾਅਦ ਇਹ ਵਿਧਾਇਕ ਇੱਕ ਬਹੁਤ ਹੀ ਮਸ਼ਹੂਰ ਗੀਤ "ਛੋਟੇ ਛੋਟੇ ਘਰਾਂ ਵਿੱਚ ਉੱਠਿਆਂ ਹਲੇ ਬਹੁਤ ਅੱਗੇ ਜਾ ਕੇ ਹਟਾਂਗੇ" ਲਗਾ ਕੇ ਸੋਸ਼ਲ ਮੀਡੀਆ ਤੇ ਐਸੀਆਂ ਧੂਮਾਂ ਪਾਈਆਂ ਕਿ ਇਹਨਾਂ ਦੇ ਸਮਰਥਕਾਂ ਨੇ ਸੋਸ਼ਲ ਮੀਡੀਆ ਤੇ ਕਮੈਂਟਾਂ ਦਾ ਮੀਂਹ ਵਰ੍ਹਾ ਦਿੱਤਾ। ਪਰ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਅਤੇ ਹੋਰ ਕਾਲਾਬਾਜ਼ਾਰੀ ਨੂੰ ਅਪਣਾਉਂਦੇ ਐਨੇ ਛੇਤੀ ਅੱਗੇ ਵਧੇ ਕਿ ਇਹਨਾਂ ਕੋਲ ਥੋੜ੍ਹੇ ਸਮੇਂ ਵਿੱਚ ਹੀ ਵੱਡੀਆਂ ਵੱਡੀਆਂ ਗੱਡੀਆਂ, ਕੋਠੀਆਂ, ਪਲਾਟ ਅਤੇ ਜ਼ਮੀਨਾਂ ਆ ਗਈਆਂ ਕਿ ਵੋਟਰਾਂ ਦਾ ਭਵਿੱਖ ਬਦਲਣ ਵਾਲੇ ਇਹ ਸੌੜੀ ਸੋਚ ਦੇ ਵਿਧਾਇਕ ਖੁਦ ਦਾ ਭਵਿੱਖ ਹੀ ਸਵਾਰ ਗਏ ਅਤੇ ਲੋਕ ਉੱਥੇ ਦੇ ਉੱਥੇ ਹੀ ਬੈਠੇ ਦੇਖਦੇ ਰਹਿ ਗਏ। ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਹਲਕਾ ਜਗਰਾਉਂ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਦੀ, ਜਿਸ ਨੇ ਪਹਿਲੀ ਚੋਣ ਦੌਰਾਨ ਦਲਿੱਤਾਂ ਖਿਲਾਫ ਐਸੇ ਸ਼ਬਦ ਬੋਲੇ ਸਨ ਕਿ ਜਿਸ ਨੂੰ ਸੁਣ ਕੇ ਦਲਿਤ ਵੋਟਰਾਂ ਨੇ ਇਸ ਬੀਬੀ ਦਾ ਰੱਜ ਕੇ ਵਿਰੋਧ ਕੀਤਾ ਅਤੇ ਫਿਰ ਇਸ ਵਿਧਾਇਕ ਬੀਬੀ ਨੇ ਜਗਰਾਉਂ 'ਚ ਇੱਕ ਐਨ ਆਰ ਆਈ ਦੀ ਹੀਰਾ ਬਾਗ ਦੀ ਕੋਠੀ ਤੇ ਕਬਜ਼ਾ ਕਰਨਾ ਚਾਹਿਆ, ਪਰ ਆਪਣੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕੀ। ਇਸ ਤੋਂ ਬਾਅਦ ਮਾਣੂੰਕੇ ਤੇ ਨਜਾਇਜ਼ ਮਾਈਨਿੰਗ ਦੇ ਦੋਸ਼, ਨਰਸਰੀ ਦੇ ਬੂਟਿਆਂ ਵਾਲਾ ਵਿਵਾਦ, ਜਗਰਾਉਂ ਦੇ ਸ਼ਹਿਰ 'ਚ ਬੀਬੀ ਦੇ ਦੜੇ ਸੱਟੇ ਦੇ ਕਾਰੋਬਾਰ ਦਾ ਖੁਲਾਸਾ, ਬੀਬੀ ਦੇ ਘਰ ਲੱਗੀ ਨਜਾਇਜ਼ ਬਿਜਲੀ ਦੀ ਕੁੰਡੀ, ਪੱਤਰਕਾਰ ਨਸੀਬ ਸਿੰਘ ਵਿਰਕ ਤੇ ਜਾਨਲੇਵਾ ਹਮਲਾ, ਜਗਰਾਉਂ ਦੇ ਮਾੜੇ ਅਨਸਰਾਂ ਨੂੰ ਪੁਸ਼ਤਪਨਾਹੀ ਦੇਣ ਦੇ ਮਾਮਲੇ ਬੀਬੀ ਸਰਬਜੀਤ ਕੌਰ ਮਾਣੂੰਕੇ ਨੂੰ ਇੰਨਾ ਕੁ ਚਮਕਾ ਗਏ ਕਿ ਅੱਜ ਕੱਲ੍ਹ ਜਗਰਾਉਂ ਸ਼ਹਿਰ ਵਿੱਚ ਕੋਈ ਵੀ ਹਲਚਲ ਹੋਵੇ ਤਾਂ ਉਸ ਗੱਲ ਨਾਲ ਵੋਟਰ ਬੀਬੀ ਜੀ ਦੇ ਨਾਮ ਨੂੰ ਜੋੜਨ ਲੱਗਦੇ ਹਨ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ ਦੀ ਉਸ ਰਿਕਾਰਡਿੰਗ ਦੀ, ਜਿਸ ਨੇ ਵਾਇਰਲ ਹੁੰਦਿਆਂ ਹੀ ਸਿਆਸਤ ਵਿੱਚ ਤਰਥੱਲੀ ਮਚਾ ਦਿੱਤੀ, ਜਿਸ ਵਿੱਚ ਜਿੱਥੇ ਬਲਕਾਰ ਸਿੱਧੂ ਨੇ ਔਰਤ ਵਰਗ ਪ੍ਰਤੀ ਅਪਸ਼ਬਦ ਬੋਲੇ, ਉੱਥੇ ਹੀ ਰਾਮਗੜ੍ਹੀਆ ਭਾਈਚਾਰੇ ਬਾਰੇ ਵੀ ਐਸੇ ਸ਼ਬਦਾਂ ਦੀ ਵਰਤੋਂ ਕੀਤੀ ਕਿ ਰਾਮਗੜ੍ਹੀਆ ਭਾਈਚਾਰਾ ਮਰਨ ਮਰਾਉਣ ਤੇ ਉਤਰ ਆਇਆ ਅਤੇ ਆਖਰ ਬਲਕਾਰ ਸਿੱਧੂ ਨੂੰ ਜਨਤਕ ਤੌਰ ਤੇ ਗਲਤੀ ਮੰਨ ਕੇ ਆਪਣੀ ਜਾਨ ਬਚਾਉਣੀ ਪਈ। ਅਸੀਂ ਫੇਰ ਗੱਲ ਕਰੀਏ ਸੰਗਰੂਰ ਦੀ ਵਿਧਾਇਕਾ ਨਰਿੰਦਰ ਭਰਾਜ ਬਾਰੇ, ਜਿਸ ਨੇ ਵੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੱਖਾਂ ਰੁਪਏ ਵਿੱਚ ਵੇਚਣਾ ਚਾਹਿਆ ਅਤੇ ਬੀਬੀ ਜੀ ਦੇ ਇਸ ਮਨਸ਼ਾ ਨੂੰ ਐਨੇ ਜ਼ੋਰ ਸ਼ੋਰ ਨਾਲ ਜੰਗਲ ਦੀ ਅੱਗ ਵਾਂਗ ਸੋਸ਼ਲ ਮੀਡੀਆ ਤੇ ਫੈਲਾਇਆ ਗਿਆ ਕਿ ਹਰ ਸੋਸ਼ਲ ਸਾਈਟ ਤੇ ਰੰਗ ਬੰਨ੍ਹੇ ਪਏ ਸੀ ਨਰਿੰਦਰ ਭਰਾਜ ਦੇ ਨਾਮ ਦੇ। ਇਸ ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਮੌੜ ਮੰਡੀ ਦੇ ਵਿਧਾਇਕ ਵੀ ਇਹਨਾਂ ਤੋਂ ਪਿੱਛੇ ਨਾ ਰਹੇ। ਉਹ ਵੀ ਇਸ ਗੱਲ ਨੂੰ ਲੈ ਕੇ ਵਾਹ ਵਾਹ ਬਟੋਰਦੇ ਨਜ਼ਰ ਆਏ। ਜਦੋਂ ਸੋਸ਼ਲ ਮੀਡੀਆ ਤੇ ਇਹ ਖਬਰ ਪਈ ਕਿ ਵਿਧਾਇਕ ਸਾਹਿਬ ਨੇ ਆਪਣੇ ਹੀ ਪੀਏ ਦੇ ਘਰ ਆ ਕੇ ਘਰਵਾਲੀ ਨਾਲ ਸ਼ਰਾਬ ਦੇ ਨਸ਼ੇ 'ਚ ਧੁੱਤ ਹੋ ਕੇ ਛੇੜਛਾੜ ਕੀਤੀ ਅਤੇ ਜਿਸ ਵਿੱਚ ਦੋਵੇਂ ਗੁੱਥਮ ਗੁੱਥੀ ਹੋ ਗਏ ਅਤੇ ਰੱਜ ਕੇ ਥੱਪੜੋ ਥੱਪੜੀ ਹੋਏ ਅਤੇ ਆਪਣੇ ਵਿਧਾਇਕਾਂ ਬਾਰੇ ਚੁੱਪ ਧਾਰੀ ਬੈਠੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਾਹਨਤਾਂ ਪਾ ਰਹੇ ਵੋਟਰ ਸਵਾਲ ਕਰ ਰਹੇ ਨੇ ਕਿ ਇਹਨਾਂ ਦਾਗੀ ਵਿਧਾਇਕਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂ ਇਹਨਾਂ ਦੇ ਇੱਕਾ ਦੁੱਕਾ ਵਿਧਾਇਕਾਂ ਦੀਆਂ ਦੋ ਨੰਬਰ ਦੇ ਪੈਸਿਆਂ ਨਾਲ ਬਣਾਈਆਂ ਕੋਠੀਆਂ ਤੇ ਪੀਲਾ ਪੰਜਾ ਨਹੀਂ ਚੱਲਦਾ? ਭਗਵੰਤ ਮਾਨ ਦੇ ਇਸ ਦੇ ਇਸ ਤਰ੍ਹਾਂ ਮੌਨ ਧਾਰਨ ਪਿੱਛੇ ਵੋਟਰਾਂ ਦਾ ਮੰਨਣਾ ਹੈ ਕਿ ਸ਼ਾਇਦ ਰਿਸ਼ਵਤ ਦੀ ਵੋਟੀ ਉੱਪਰ ਤੱਕ ਜਾ ਰਹੀ ਹੈ, ਤਦ ਮਾਨ ਤਦ ਹੀ ਮਾਨ ਸਰਕਾਰ ਇਹਨਾਂ ਵਿਧਾਇਕਾਂ ਵੱਲ ਝਾਕ ਤੱਕ ਨਹੀਂ ਰਹੀ। ਆਖਰ ਕਦ ਖਹਿੜਾ ਛੁੱਟੇਗਾ ਇਹਨਾਂ ਮਾੜੇ ਵਿਧਾਇਕਾਂ ਤੋਂ? ਵੱਖ-ਵੱਖ ਹਲਕਿਆਂ ਦੇ ਵੋਟਰਾਂ ਦਾ ਸਮਾਂ ਹੀ ਦੱਸੇਗਾ। ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਕਿ ਮਾਨ ਸਾਹਿਬ ਯੁੱਧ ਨਸ਼ਾ ਵਿਰੁੱਧ ਦਾ ਭਲੇਸਾ ਵੋਟਰਾਂ ਨੂੰ ਗੁੰਮਰਾਹ ਕਰ ਰਹੇ ਨੇ, ਤਾਂ ਕਿ ਵੋਟਰਾਂ ਦਾ ਧਿਆਨ ਇਹਨਾਂ ਭ੍ਰਿਸ਼ਟ ਵਿਧਾਇਕਾਂ ਵੱਲੋਂ ਹਟ ਜਾਵੇ ਅਤੇ ਦੋ ਨੰਬਰ ਦੇ ਪੈਸਿਆਂ ਨਾਲ ਆਪਣੀਆਂ ਤਿਜੋਰੀਆਂ ਭਰਨ ਵਾਲੇ ਵਿਧਾਇਕਾਂ ਨੂੰ ਬਚਾਇਆ ਜਾ ਸਕੇ। ਹੁਣ ਵੇਖਣਾ ਇਹ ਹੈ ਹੋਵੇਗਾ ਕਿ ਮਾਨ ਸਾਹਿਬ ਦੇ ਕੰਨ ਤੇ ਜੂੰ ਸਰਕਦੀ ਹੈ ਜਾਂ ਫਿਰ ਇਮਾਨਦਾਰੀ ਦਾ ਢਿੰਡੋਰਾ ਪਿੱਟਣ ਵਾਲੇ ਮਾਨ ਸਾਹਿਬ ਇਹਨਾਂ ਤੇ ਕੋਈ ਕਾਰਵਾਈ ਕਰਦੇ ਹਨ। ਦੇਖਦੇ ਰਹੋ ਯੂਥ ਜਾਗਰਣ ਨਿਊਜ਼ ਟੀਵੀ।